ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਸਭ ਨੂੰ ਖੁਸ਼ ਰੱਖਣ, ਤੰਦਰੁਸਤ ਰੱਖਣ, ਤਰੱਕੀਆਂ ਬਖਸ਼ਣ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਮੈਨੂੰ ਜੀ ਇੱਕ ਕਮੈਂਟ ਆਇਆ ਸੀ ਕਿ ਦੀਦੀ ਤੁਸੀਂ ਆਪਣਾ ਪੇਕਾ ਘਰ ਜ਼ਰੂਰ ਦਿਖਾਇਓ, ਤੇ ਆਪਾਂ ਜੀ ਤੁਹਾਨੂੰ ਦਿਖਾ ਰਹੇ ਹਾਂ। ਤੇ ਇਹ ਆ ਜੀ ਮੇਰਾ ਪੇਕਾ ਘਰ, ਤੇ ਆਪਾਂ ਨੂੰ ਜੀ 2-3 ਦਿਨ ਹੋ ਗਏ ਆਇਆਂ ਨੂੰ। ਤੇ ਹੁਣ ਜੀ ਤੁਹਾਨੂੰ ਅੰਦਰ ਦਾ ਦਿਖਾਉਂਦੇ ਹਾਂ। ਅਨਰੀਤ ਬੈਠੀ ਅੰਗੂਰ ਖਾ ਰਹੀ ਏ। ਤੇ ਇੱਧਰ ਜੀ ਇੱਕ ਕਮਰਾ ਹੈ ਤੇ ਵਿਚਾਲੇ ਸਟੋਰ ਆ ਤੇ ਇੱਕ ਦੂਸਰੀ ਸਾਈਡ ਕਮਰਾ ਹੈ। ਇਹ ਜੀ ਪੌੜੀ ਉੱਪਰ ਜਾਂਦੀ ਏ। ਤੇ ਇੱਧਰ ਜੀ ਬੈਠਕ ਏ। ਤੇ ਹਾਲੇ ਜੀ ਅੰਦਰ ਦਾ ਕੰਮ ਹੋਣ ਵਾਲਾ ਏ, ਕੰਪਲੀਟ ਨਹੀਂ ਹੋਇਆ ਪੂਰੀ ਤਰ੍ਹਾਂ। ਤੇ ਕਿਉਂਕਿ 2-3 ਕੁ ਸਾਲ ਹੀ ਹੋਏ ਆ ਕੋਠੀ ਬਣਾਏ ਨੂੰ, ਪਹਿਲਾਂ ਆਪਣੇ ਸਿੰਪਲ ਕਮਰੇ ਹੀ ਸੀ। ਤੇ ਇਹ ਆ ਜੀ ਇੱਕ ਰੂਮ ਮੰਮੀ ਡੈਡੀ ਦਾ, ਤੇ ਇਹ ਮੇਨ ਰੂਮ ਆ ਆਪਣਾ। ਗੈਸਟ ਵਗੈਰਾ ਵੀ ਸਾਰੇ ਇੱਧਰ ਹੀ ਬੈਠਦੇ ਆ ਆ ਕੇ। ਤੇ ਇਹ ਮੇਰੀ ਭਤੀਜੀ ਹੈ ਜੀ, ਮੇਰੇ ਛੋਟੇ ਵੀਰ ਦੀ ਲੜਕੀ। ਤੇ ਹੁਣ ਜੀ ਤੁਹਾਨੂੰ ਆਪਾਂ ਦੂਸਰਾ ਰੂਮ ਦਿਖਾਉਂਦੇ ਹਾਂ। ਇਹ ਸਟੋਰ ਆ ਤੇ ਇਹ ਅੱਜ ਮੇਰੇ ਵੱਡੇ ਵੀਰ ਜੀ ਦਾ ਕਮਰਾ। ਇੱਕ ਬੈੱਡ ਆ ਤੇ ਦੋ ਮੰਜੇ ਰੱਖੇ ਹੋਏ ਆ। ਤੇ ਹੁਣ ਜੀ ਆਪਾਂ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ, ਉੱਪਰ ਦਾ ਸਾਰਾ ਦਿਖਾਵਾਂਗੇ। ਤੇ ਇਹ ਆ ਜੀ ਪੌੜੀਆਂ ਉੱਪਰ ਜਾਂਦੀਆਂ ਤੇ ਇਹ ਆ ਉੱਪਰਲਾ ਪੋਰਸ਼ਨ ਆਪਣਾ। ਉੱਪਰ ਵੀ ਦੋ ਕਮਰੇ ਤੇ ਵਿਚਾਲੇ ਬਾਥਰੂਮ ਆ। ਤੇ ਇਹ ਆ ਜੀ ਬੈੱਡਰੂਮ ਮੇਰੇ ਛੋਟੇ ਵੀਰੇ ਦਾ, ਉਹ ਉੱਪਰ ਆ। ਤੇ ਅਲਮਾਰੀ ਤਾਂ ਅਸੀਂ ਜੀ ਘਰ ਦੀ ਪੁਰਾਣੀ ਉੱਪਰ ਰੱਖੀ ਹੋਈ ਹੈ ਤੇ ਜਿਹੜੀ ਭਾਬੀ ਦੀ ਅਲਮਾਰੀ ਹੈ ਉਹ ਨੀਚੇ ਪਈ ਹੈ। ਉਹ ਭਾਰੀ ਬਹੁਤ ਸੀ, ਚੜ੍ਹਾਉਣੀ ਔਖੀ ਸੀ, ਜਿਸ ਕਰਕੇ ਉਹ ਨੀਚੇ ਹੀ ਰੱਖਤੀ। ਤੇ ਇੱਧਰ ਜੀ ਆਪਣੇ ਬਾਥਰੂਮ ਆ ਤੇ ਨਾਲ ਹੀ ਮਸ਼ੀਨ ਵਾਲਾ ਰੂਮ ਹੈ, ਕੱਪੜੇ ਧੋਣ ਵਾਲਾ। ਤੇ ਇਹ ਰੂਮ ਹੀ ਆ ਵੈਸੇ, ਤੇ ਆਪਾਂ ਇਹਦੇ 'ਚ ਸੋਫੇ ਰੱਖੇ ਹੋਏ ਆ। ਛੋਟੇ ਭਾਬੀ ਦਾ ਸਮਾਨ ਇੱਧਰ ਪਿਆ ਏ, ਸੋਫੇ।
ਤੇ ਹੁਣ ਜੀ ਆਪਾਂ ਤੁਹਾਨੂੰ ਬਾਹਰ ਦਿਖਾਉਂਦੇ ਹਾਂ। ਤੇ ਬਾਹਰ ਵੀ ਜੀ ਵਧੀਆ ਵਿਹੜਾ ਬਣਿਆ ਹੋਇਆ ਏ, ਖੁੱਲ੍ਹਾ ਜਗ੍ਹਾ ਹੈ, ਆਪਾਂ ਬਾਹਰ ਵੀ ਜਿੱਦਾਂ ਮਰਜ਼ੀ ਬੈਠ ਸਕਦੇ ਹਾਂ। ਤੇ ਮੇਰੇ ਪੇਕੇ ਵੀ ਜੀ ਖੇਤ ਵਿੱਚ ਹੀ ਅਸੀਂ ਬੈਠੇ ਹਾਂ ਉੱਥੇ ਵੀ। ਤੇ ਇਹ ਵੀ ਖੇਤ ਦੇ ਵਿੱਚ ਹੀ ਸਾਰਾ ਬਹੁਤ ਸੋਹਣਾ ਵਿਊ ਦਿਸਦਾ ਹੈ ਕੋਠੀ ਦੇ ਉੱਪਰੋਂ। ਤੇ ਮੈਂ ਸੋਚਿਆ ਕਿ ਤੁਹਾਨੂੰ ਆਪਣਾ ਪਿੰਡ ਦਿਖਾ ਦਿੰਦੇ ਹਾਂ। ਇਹ ਸਾਰਾ ਜੀ ਮੇਰਾ ਪੇਕਾ ਪਿੰਡ ਹੈ। ਤੇ ਅਸੀਂ ਬਾਹਰਲੀ ਸਾਈਡ ਬੈਠੇ ਹਾਂ ਆਦੀ ਖੇਤ ਦੇ ਵਿੱਚ ਵੀ, ਪਿੰਡ ਦੇ ਨਾਲ ਹੀ ਲੱਗਦੇ ਹਾਂ, ਵੈਸੇ ਜ਼ਿਆਦਾ ਦੂਰ ਨਹੀਂ ਹੈਗਾ। ਤੇ ਇਹ ਸਾਰੇ ਜੀ ਹਰਿਆਲੀ ਦਿਖ ਰਹੀ ਏ, ਝੋਨਾ ਸਾਰਾ ਲੱਗ ਚੁੱਕਿਆ ਏ। ਇਹ ਤੁਸੀਂ ਦੇਖ ਸਕਦੇ ਹੋ, ਇੱਧਰ ਸਾਰਾ ਝੋਨਾ ਲੱਗਿਆ ਪਿਆ ਏ। ਤੇ ਇਹ ਪੱਠੇ ਬੀਜੇ ਹੋਏ ਆ ਗੁਆਂਢੀਆਂ ਦੇ ਆ। ਤੇ ਇੱਧਰ ਸਾਰਾ ਕੁਛ ਲੋਕ ਲੱਗੇ ਆ ਲਾਉਣ, ਕੁਛ ਲੱਗਿਆ ਪਿਆ ਏ। ਤੇ ਇਹ ਬਾਰਡਰ ਆ ਜੀ, ਆਪਣੇ ਘਰਾਂ ਤੋਂ ਤਾਰਾਂ ਦਿਸਦੀਆਂ ਆ ਵੀ ਬਹੁਤ ਨੇੜੇ ਆ। ਮੈਨੂੰ ਲੱਗਦਾ ਸਕਰੀਨ 'ਚ ਤਾਂ ਨਹੀਂ ਆ ਰਹੀਆਂ, ਇੱਧਰ ਥੋੜ੍ਹੀਆਂ ਥੋੜ੍ਹੀਆਂ ਦਿਖ ਰਹੀਆਂ, ਚੰਗੀ ਤਰ੍ਹਾਂ ਦੇਖੀਏ ਤਾਂ ਜ਼ੂਮ ਕੀਤਾ ਏ। ਤੇ ਆਪਣੇ ਘਰਾਂ ਤੋਂ ਜੀ ਬਹੁਤ ਹੀ ਨੇੜੇ ਆ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ, ਇੱਥੋਂ ਤਾਰਾਂ ਦਿਸਦੀਆਂ ਆ। ਇਹ ਸਫੈਦਿਆਂ ਦੇ ਪਿਛਲੇ ਪਾਸੇ ਆ ਦਰਖਤ ਜਿਹੜੇ ਦਿਖ ਰਹੇ ਆ, ਤੇ ਇਹਨਾਂ ਦੋਨਾਂ ਸਾਈਡਾਂ ਤੋਂ ਦਿਸਦੀਆਂ ਤਾਰਾਂ। ਤੇ ਸਾਨੂੰ ਜੀ ਬਹੁਤ ਹੀ ਨੇੜੇ ਬਾਰਡਰ ਏ, ਮੇਰੇ ਪੇਕਿਆਂ ਦੇ ਤਾਂ ਜਮਾਂ ਹੀ ਨੇੜੇ। ਤੇ ਦੇਖੋ ਜੀ, ਆਪਣਾ ਕੋਠੀ ਤੋਂ ਮੈਂ ਬਣਾਈ ਸੀ ਵੀਡੀਓ ਬਾਹਰ ਦੀ। ਤੇ ਇੱਧਰ ਪੱਠੇ ਆਪਾਂ ਬੀਜੇ ਹੋਏ ਆ, ਇਹ ਆਪਣੇ ਹੀ ਆ। ਤੇ ਇੱਧਰ ਵੀ ਸਾਹਮਣੇ ਮੇਰੇ ਚਾਚਾ ਜੀ ਦਾ ਘਰ ਆ, ਇੱਧਰ ਵੀ ਮੇਰੇ ਚਾਚਾ ਜੀ ਦਾ ਘਰ ਆ। ਤੇ ਚਲੋ ਜੀ, ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ ਅੰਦਰ ਦਾ ਸਮਾਨ। ਅੱਛਾ, ਇਹ ਚੇਅਰ ਆ ਜਿਹੜੀ, ਇਹ ਬਹੁਤ ਪੁਰਾਣੀ ਆ, ਮੇਰੀ ਮੰਮੀ ਨੂੰ ਮਿਲੀ ਸੀ ਦਾਜ ਦੇ ਵਿੱਚ ਤੇ ਇਹ ਟੁੱਟ ਗਈ ਸੀ, ਆਪਾਂ ਦੁਬਾਰਾ ਤੋਂ ਬੁਣੀ ਏ। ਤੇ ਬਾਕੀ ਸਾਰੀ ਲੱਕੜ ਉੱਦਾਂ ਹੀ ਪਈ ਆ, 40 ਸਾਲ ਹੋ ਗਏ ਆ, ਉੱਦਾਂ ਹੀ ਪਈ ਆ। ਤੇ ਇਹ ਪੀੜ੍ਹਾ ਸੈੱਟ ਭਾਬੀ ਦਾ ਏ, ਵੱਡੀ ਭਾਬੀ ਦਾ, ਇਹ ਉੱਪਰ ਰੱਖਤਾ ਤੇ ਫਿਰ ਨੀਚੇ ਸੋਫੇ ਰੱਖੇ ਹੋਏ ਆ। ਤੇ ਹੁਣ ਜੀ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਮੇਰੇ ਚਾਚਾ ਜੀ ਦਾ ਘਰ।
ਤੇ ਉਹ ਸਾਹਮਣੇ ਨਾਲ ਹੀ ਆ। ਤੇ ਇਹ ਇੱਕ ਦਿਨ ਪਹਿਲਾਂ ਦੀ ਵੀਡੀਓ ਆ। ਅਸੀਂ ਇੱਧਰ ਗਏ ਸੀ ਜਦੋਂ ਫਿਰਨ ਤੇ ਅਸੀਂ ਵੀਡੀਓ ਬਣਾ ਲਈ ਸੀ। ਤੇ ਇਹ ਆਪਣੀ ਮੋਟਰ ਪੁਰਾਣੀ ਆ, ਪਹਿਲਾਂ ਆਪਣਾ ਘਰ ਇੱਥੇ ਹੁੰਦਾ ਸੀ, ਇਹ ਵਿਹੜੇ ਦੇ ਵਿੱਚ ਮੋਟਰ ਸੀ ਤੇ ਉਹ ਸਿੰਪਲ ਕਮਰੇ ਸੀ ਆਪਣੇ, ਉਹ ਪੱਟ ਤੇ ਸੀ, ਫਿਰ ਕੋਠੀ ਬਣਾਈ ਹੈ। ਇਹ ਟੋਕਾ ਆਪਣਾ ਸਾਂਝਾ ਹੀ ਹੈ ਦੋਨਾਂ ਘਰਾਂ ਦਾ, ਚਾਚਾ ਜੀ ਦਾ ਤੇ ਇੱਧਰ ਡੈਡੀ ਹੋਰਾਂ ਦਾ ਇਕੱਠਾ ਹੀ ਆ। ਇਹ ਕਮਰੇ ਅਸੀਂ ਦੋਨਾਂ ਘਰਾਂ ਨੇ ਇਕੱਠੇ ਹੀ ਬਣਾਏ ਸੀ। ਇੱਧਰ ਚਾਚਾ ਜੀ ਨੇ ਸਟਾਰਟ ਕਰਤੇ ਸੀ ਤੇ ਉੱਧਰ ਆਪਾਂ ਬਣਾਉਣੇ ਸ਼ੁਰੂ ਕਰਤੇ ਸੀ, ਕਿਉਂਕਿ ਪਹਿਲਾਂ ਇੱਕੇ ਹਵੇਲੀ ਵਿੱਚ ਹੀ ਰਹਿੰਦੇ ਸੀ, ਇਕੱਠੇ ਹੀ ਸੀਗੇ ਕਮਰੇ। ਤੇ ਇਹ ਚਾਚਾ ਜੀ ਕੇ ਪਸ਼ੂ ਬੱਝੇ ਖੜ੍ਹੇ ਆ। ਤੇ ਇੱਧਰ ਮਿਰਚਾਂ ਵੀ ਉਹਨਾਂ ਵੀ ਬੀਜੀਆਂ ਹੋਈਆਂ ਨੇ ਤੇ ਸੁੱਕਣੇ ਪਾ ਰੱਖੀਆਂ ਨੇ। ਤੇ ਹਾਲੇ ਇਹਨਾਂ ਦਾ ਵੀ ਕੰਮ ਕੰਪਲੀਟ ਕਰਨ ਵਾਲਾ ਹੈ ਕੋਠੀ ਦਾ। ਤੇ ਇਹ ਅੱਜ ਮੇਰੇ ਚਾਚਾ ਜੀ ਕਾ ਘਰ, ਇਹਨਾਂ ਦੇ ਹਾਲੇ ਕੱਚਾ ਹੀ ਆ, ਨੀਚੇ ਫਰਸ਼ ਵਗੈਰਾ ਲਾਉਣ ਵਾਲਾ। ਤੇ ਹੁਣ ਚੱਲਦੇ ਹਾਂ ਜੀ, ਤੁਹਾਨੂੰ ਦਿਖਾਉਂਦੇ ਹਾਂ ਮੱਝਾਂ ਵਾਲੀ ਹਵੇਲੀ। ਉਹ ਆਪਣੇ ਘਰਾਂ ਤੋਂ ਥੋੜ੍ਹੀ ਦੂਰ ਹੈ। ਪਹਿਲਾਂ ਆਪਣੇ ਘਰ ਜਿਹੜੇ ਇੱਧਰ ਸੀ ਉਹਦੇ ਤਾਂ ਨੇੜੇ ਪੈਂਦੀ ਸੀ ਤੇ ਹੁਣ ਥੋੜ੍ਹਾ ਦੂਰ ਹੋ ਗਿਆ। ਤੇ ਇੱਕ ਮੱਝ ਤੇ ਇੱਕ ਕੱਟੀ ਉਹਦੀ, ਜ਼ਿਆਦਾ ਪਸ਼ੂ ਨਹੀਂ ਰੱਖੇ ਹੋਏ, ਪਹਿਲਾਂ ਜ਼ਿਆਦਾ ਸੀਗੇ, ਫਿਰ ਖੇਚਲ ਬਹੁਤ ਬਣਦੀ ਸੀ ਤੇ ਜਿਹਦੇ ਕਰਕੇ ਫਿਰ ਘੱਟ ਕਰਤੇ ਆ। ਤੇ ਇੱਧਰ ਨਾਲ ਹੀ ਵਿੱਚ ਹੀ ਰੂੜੀ ਲਾਈ ਹੋਈ ਹੈ। ਤੇ ਇੱਕ ਮੱਝ ਤੇ ਕੱਟੀ ਆ ਤੇ ਨਾਲ ਸ਼ੈੱਡ ਬਣਾਇਆ ਹੋਇਆ ਤੂੜੀ ਵਾਲਾ। ਤੇ ਇੱਧਰ ਜੀ ਹੁਣ ਆਪਣੀ ਹੋ ਗਈ ਸੀ ਘਰਾਂ ਨੂੰ ਵਾਪਸੀ। ਤੇ ਘਰੇ ਆ ਕੇ ਜੀ ਬੱਚੇ ਲੱਗ ਗਏ ਸੀ ਗੱਡੀ 'ਚ ਝੂਟੇ ਲੈਣ। ਅਨਰੀਤ ਬਹੁਤ ਖੁਸ਼ ਹੁੰਦੀ ਹੈ ਗੱਡੀ ਨੂੰ ਦੇਖ ਕੇ ਤੇ ਜ਼ਰੂਰ ਇਹਦੇ 'ਚ ਝੂਟੇ ਲੈਂਦੀ ਲੈਂਦੀ ਹੈ। ਤੇ ਬਹੁਤ ਰੌਲਾ ਪਾਇਆ ਸੀ ਇਹਨੇ, ਕਹਿੰਦੀ ਕਿ ਝੂਟਾ ਲੈਣਾ ਹੈ, ਤਾਂ ਫਿਰ ਗੁਰਜੋਤ ਵੀ ਨਾਲ ਬੈਠ ਗਈ, ਇਕੱਲੀ ਡਿੱਗ ਨਾ ਪਵੇ। ਤੇ ਇਹ ਮੇਰਾ ਭਤੀਜਾ ਆ, ਨਾਲ ਬੈਠਾ ਆ। ਤੇ ਇਹ ਰੇਤਾਂ ਦੇ ਵਿੱਚ ਇਹਨੂੰ ਗੱਡੀ ਲਿਆ ਕੇ ਦਿੱਤੀ ਸੀ। ਤੇ ਇੱਧਰ ਡੈਡੀ ਵੀ ਤੁਰੇ ਫਿਰਦੇ ਆ। ਤੇ ਆਪਾਂ ਜੀ ਜ਼ਿਆਦਾ ਵੀਡੀਓ ਤਾਂ ਨਹੀਂ ਬਣਾ ਸਕੇ ਕਿਉਂਕਿ ਡੈਡੀ ਬਿਮਾਰ ਆ ਤੇ ਫਿਰ ਪੁੱਛਣ ਦੱਸਣ ਵਾਲੇ ਵੀ ਬਹੁਤ ਲੋਕ ਆ ਰਹੇ ਆ, ਰਿਸ਼ਤੇਦਾਰ। ਤੇ ਆਪਾਂ ਜੀ ਜ਼ਿਆਦਾ ਤਾਂ ਨਹੀਂ ਬਣਾਈ। ਤੇ ਆਪਾਂ ਜੀ ਇੰਨਾ ਕੁ ਤੁਹਾਨੂੰ ਦਿਖਾਤਾ ਹੈ ਮੇਰਾ ਪੇਕਾ ਘਰ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਇਹ ਆਪਾਂ ਜੀ ਰਾਤ ਦਾ ਸੀਨ ਲਿਆ ਸੀਗਾ, ਤੁਹਾਨੂੰ ਦਿਖਾਉਣ ਲੱਗੇ ਸੀ। ਜਿਹੜਾ ਆਪਾਂ ਦਿਨੇ ਦਿਖਾਇਆ ਸੀ ਨਾ, ਉਹ ਰਾਤ ਦਾ ਆ। ਇਹ ਬਾਰਡਰ ਦੀਆਂ ਲਾਈਟਾਂ ਨੇ।
ਇਹ ਦੇਖੋ, ਇੰਨਾ ਸਾਨੂੰ ਨੇੜੇ ਬਾਰਡਰ ਪੈਂਦਾ ਏ ਕਿ ਇੰਨੀਆਂ ਜ਼ਿਆਦਾ ਰਾਤ ਨੂੰ ਲਾਈਟਾਂ ਦੀ ਰੋਸ਼ਨੀ ਘਰੇ ਤੱਕ ਆਉਂਦੀ ਏ ਵੀ ਬਹੁਤ ਨੇੜੇ ਆਪਾਂ ਨੂੰ। ਬਾਕੀ ਉਹਦੇ ਕੈਮਰੇ ਦੇ ਵਿੱਚ ਆਪਾਂ ਨੂੰ ਤਾਰਾਂ ਨਹੀਂ ਸੀ ਦਿਸੀਆਂ ਬਾਰਡਰ ਵਾਲੀਆਂ। ਤੇ ਹੁਣ ਮੈਂ ਤਾਂ ਕਰਕੇ ਤੁਹਾਨੂੰ ਰਾਤ ਦਾ ਦਿਖਾਇਆ ਸੀ। ਤੇ ਚਲੋ ਜੀ, ਹੁਣ ਆਪਾਂ ਇਸ ਤੋਂ ਬਾਅਦ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਜ਼ਰੂਰ ਕਰ ਲਿਓ ਤੇ ਆਪਣੀ ਆਉਣ ਵਾਲੀਆਂ ਵੀਡੀਓ ਵੀ ਜ਼ਰੂਰ ਦੇਖਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਕਿਵੇਂ ਲੱਗੀ ਵੀਡੀਓ। ਤੁਹਾਡੀ ਸਪੋਰਟ ਦੀ ਜੀ ਬਹੁਤ ਜ਼ਰੂਰਤ ਹੈ, ਸਾਡੇ ਨਾਲ ਸਪੋਰਟ ਜ਼ਰੂਰ ਬਣਾਇਓ।